ਅੱਜ ਲੁਧਿਆਣਾ ਦੀ ਅਦਾਲਤ ਨੇ ਬਹੁਤ ਵੱਡਾ ਤੇ ਮਿਸਾਲੀ ਫੈਸਲਾ ਸੁਣਾਇਆ। ਉਹੀ ਫੈਸਲਾ ਜਿਸ ਦੀ ਬਹੁਤ ਵੱਡੀ ਗਿਣਤੀ ਜਨਤਾ ਨੂੰ ਉਡੀਕ ਸੀ। ਇੱਕ ਮਾਸੂਮ ਦਿਲਰੋਜ਼, ਜਿਸ ਨੂੰ 2021 ਸਨ ਦੀ 28 ਨਵੰਬਰ ਨੂੰ ਉਹਨਾਂ ਦੀ ਗਵਾਂਢਣ ਨੇ ਘਰੋਂ ਨਾਲ ਲਿਜਾ ਕੇ ਤੇ ਮਾਰ ਦਿੱਤਾ ਸੀ ਤੇ ਮਾਰ ਕੇ ਉਸ ਨੂੰ ਫਿਰ ਦੱਬ ਦਿੱਤਾ ਸੀ। ਉਹ ਮਾਸੂਮ ਬੱਚੀ ਦਾ ਕੇਸ ਅਦਾਲਤ 'ਚ ਚੱਲ ਰਿਹਾ ਸੀ ਤੇ ਅੱਜ ਅਦਾਲਤ ਨੇ ਬਹੁਤ ਵੱਡੀ ਤੇ ਮਿਸਾਲੀ ਸਜ਼ਾ ਦਿੱਤੀ ਹੈ, ਮਤਲਬ ਸਜ਼ਾਏ ਮੌਤ, ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਦਿਲਰੋਜ਼ ਦੀ ਕਾਤਲ ਨੀਲਮ ਨੂੰ। ਨੀਲਮ ਨੇ ਆਪਣੇ ਗਵਾਂਢ 'ਚ ਰਹਿੰਦੀ ਛੋਟੀ ਜੀ, ਬੜੀ ਹੀ ਮਾਸੂਮ ਤੇ ਪਿਆਰੀ ਬੱਚੀ ਜਿਹੜੀ ਦਿਲਰੋਜ਼ ਹੈ, ਉਸ ਨੂੰ ਵਰਗਲਾ ਕੇ ਆਪਣੀ ਸਕੂਟੀ ਦੇ ਉੱਪਰ ਬਿਠਾਇਆ ਸੀ ਤੇ ਉਸ ਨੂੰ ਦੂਰ ਲਿਜਾ ਕੇ ਫਿਰ ਮਾਰ ਦਿੱਤਾ ਸੀ ਤੇ ਮਾਰ ਕੇ ਉਸ ਨੂੰ ਦੱਬ ਦਿੱਤਾ ਸੀ। ਤੇ ਉਸ ਤੋਂ ਬਾਅਦ ਕੇਸ ਅਦਾਲਤ 'ਚ ਚੱਲ ਰਿਹਾ ਸੀ ਤੇ ਅੱਜ ਅਦਾਲਤ ਨੇ ਇਹ ਮਿਸਾਲੀ ਫੈਸਲਾ ਸੁਣਾਇਆ ਹੈ। ਅੱਜ ਜਦੋਂ ਜੱਜ ਸਾਹਿਬ ਨੇ ਸਜ਼ਾਏ ਮੌਤ, ਫਾਂਸੀ ਦਾ ਫੈਸਲੇ ਦਾ ਐਲਾਨ ਕੀਤਾ, ਤਾਂ ਮਾਸੂਮ ਦਿਲਰੋਜ਼ ਦੀ ਮਾਂ ਤੇ ਪਿਤਾ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਦੀਆਂ ਚੀਕਾਂ ਨਿਕਲ ਗਈਆਂ, ਜਿਹੜੇ ਸਾਲਾਂ ਤੋਂ ਇਸ ਫੈਸਲੇ ਦਾ ਇੰਤਜ਼ਾਰ ਕਰ ਰਹੇ ਸੀ ਔਰ ਉਹ ਕਹਿ ਰਹੇ ਸੀ ਕਿ ਸਾਡੀ ਬੱਚੀ ਨੂੰ ਇਨਸਾਫ ਫਿਰ ਮਿਲੇਗਾ ਜੇਕਰ ਇਸ ਔਰਤ ਨੂੰ ਇਹੀ ਸਜ਼ਾ ਦਿੱਤੀ ਜਾਵੇ। ਤਾਂ ਬੱਚੀ ਦੇ ਪਿਤਾ ਨੇ ਉਸੇ ਟਾਈਮ ਵਕੀਲ ਦੇ ਪੈਰ ਫੜ ਲਏ ਔਰ ਵਕੀਲ ਦੀਆਂ ਅੱਖਾਂ ਵੀ ਭਰ ਆਈਆਂ। ਜੱਜ ਸਾਹਿਬ ਵੀ ਗਮਗੀਨ ਸੀ। ਤੇ ਜਿਹੜੀ ਔਰਤ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਅੱਜ ਭਾਵੇਂ ਅਦਾਲਤ ਦੇ ਵਿੱਚ ਉਸ ਦੀਆਂ ਵੀ ਚੀਕਾਂ ਪੈ ਰਹੀਆਂ ਸੀ, ਉਹ ਵੀ ਹੁਬਕੀ ਹੁਬਕੀ ਰੋ ਰਹੀ ਸੀ, ਪਰ ਉਹ ਕਹਿੰਦੇ ਨੇ, ਕੌਣ ਜਾਣੇ ਪੀੜ ਪਰਾਈ। ਜਦੋਂ ਉਹ ਉਸ ਛੋਟੀ ਬੱਚੀ ਨੂੰ ਇੰਨੀ ਬੇਰਹਿਮ ਮੌਤ ਦੇ ਰਹੀ ਸੀ, ਤਾਂ ਉਦੋਂ ਉਸ ਨੂੰ ਉਸ ਬੱਚੀ ਦਾ ਦਰਦ ਕਿਉਂ ਨਹੀਂ ਮਹਿਸੂਸ ਹੋਇਆ? ਉਦੋਂ ਉਸ ਦੀਆਂ ਚੀਕਾਂ ਕਿਉਂ ਨਹੀਂ ਨਿਕਲੀਆਂ? ਉਦੋਂ ਉਸ ਨੂੰ ਹੰਝੂ ਕਿਉਂ ਨਹੀਂ ਆਏ? ਇਹ ਸਵਾਲ ਇੱਥੇ ਵੱਡਾ ਖੜਾ ਹੈ। ਜਿੱਥੇ ਅਪਰਾਧੀਆਂ ਲਈ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਉੱਥੇ ਨਾਲ-ਨਾਲ ਅਪਰਾਧਾਂ ਦੇ ਰਾਜਨੀਤਿਕ, ਆਰਥਿਕ, ਮਨੋਵਿਗਿਆਨਕ ਤੇ ਸਮਾਜਿਕ ਕਾਰਨਾਂ ਦੀ ਘੋਖ ਪੜਤਾਲ ਵੀ ਲਾਜ਼ਮੀ ਹੁੰਦੀ ਹੈ ਤੇ ਹੋਣੀ ਚਾਹੀਦੀ ਹੈ। ਹੁਣ ਇਹ ਦਿਲਰੋਜ਼ ਬੱਚੀ ਦੀ ਕਾਤਲ ਜਿਹੜੀ ਹੈ, ਇਹਨੇ ਇੰਜ ਕਿਉਂ ਕੀਤਾ? ਉਹਦੀ ਮਾਨਸਿਕਤਾ, ਉਹਦੀ ਸਮਝ, ਉਹਦੀ ਸੋਚ ਇਸ ਪੱਧਰ ਤੱਕ ਕਿਉਂ ਗਰਕ ਗਈ, ਕਿਉਂ ਨਿੱਘਰ ਗਈ? ਜਦੋਂ ਮਨੋਵਿਗਿਆਨ ਦੇ ਮੁਤਾਬਕ ਉਹਦੀ ਪੜਤਾਲ 'ਚ ਜਾਵਾਂਗੇ ਤਾਂ ਲਾਜ਼ਮੀ ਤੌਰ ਤੇ ਉਹ ਮਾਨਸਿਕ ਤੌਰ ਤੇ ਬਿਮਾਰ ਨਿਕਲੇਗੀ। ਉਸ ਨੂੰ ਕੋਈ ਨਾ ਕੋਈ ਮਾਨਸਿਕ ਗੰਭੀਰ ਬਿਮਾਰੀ ਹੈ।
ਫਿਰ ਹੀ ਵਿਅਕਤੀ ਇੱਥੋਂ ਤੱਕ ਜਾਂਦਾ ਹੈ। ਦੇਖੋ, ਕਿਸੇ ਵਿਅਕਤੀ ਦਾ ਬਹੁਤ ਜ਼ਿਆਦਾ ਚਿੜਨਾ, ਖਿਝਣਾ, ਕਿਸੇ ਵਿਅਕਤੀ ਦਾ ਬਹੁਤ ਜ਼ਿਆਦਾ ਸ਼ੱਕੀ ਹੋਣਾ, ਕਿਸੇ ਵਿਅਕਤੀ ਦਾ ਬਹੁਤ ਜ਼ਿਆਦਾ ਬੇਰਹਿਮ ਹੋ ਜਾਣਾ, ਕਿਸੇ ਵਿਅਕਤੀ ਦੇ ਅੰਦਰ ਬਹੁਤ ਜ਼ਿਆਦਾ ਬਦਲਾ ਲੈਣ ਦੀ ਭਾਵਨਾ ਦਾ ਵਿਕਸਿਤ ਹੋ ਜਾਣਾ, ਕਿਸੇ ਵਿਅਕਤੀ ਦੇ ਅੰਦਰ ਬਹੁਤ ਜ਼ਿਆਦਾ ਆਪਣੇ ਆਪ ਨੂੰ ਖਤਮ ਕਰਨ ਦੇ ਵਿਚਾਰ ਚੱਲਣ ਲੱਗ ਪਏ ਨੇ, ਇਹ ਸਾਰੇ ਹੀ ਮਨੋਵਿਗਿਆਨ ਦੇ ਮੁਤਾਬਕ ਮਾਨਸਿਕ ਰੋਗਾਂ ਦੇ ਬਾਹਰੀ ਲੱਛਣ ਨੇ, ਪਰ ਅਸੀਂ ਇਹਨਾਂ ਵੱਲ ਧਿਆਨ ਨਹੀਂ ਦਿੰਦੇ। ਔਰ ਇਹ ਜਿਹੜੇ ਮਾਨਸਿਕ ਰੋਗ ਨੇ, ਇਹ ਸਾਰੇ ਦੇ ਸਾਰੇ ਉਦੋਂ ਉਤਪੰਨ ਹੁੰਦੇ ਨੇ ਜਦੋਂ ਕਿਸੇ ਵਿਅਕਤੀ ਨੂੰ ਚੰਗੀਆਂ ਸਮਾਜਿਕ ਆਰਥਿਕ ਹਾਲਤਾਂ ਨਹੀਂ ਮਿਲਦੀਆਂ। ਤੇ ਚੰਗੀਆਂ ਸਮਾਜਿਕ ਤੇ ਆਰਥਿਕ ਹਾਲਤਾਂ ਉਦੋਂ ਨਹੀਂ ਮਿਲਦੀਆਂ ਜਦੋਂ ਰਾਜਨੀਤਿਕ ਹਾਲਾਤ ਮਾੜੇ ਹੋਣ, ਜਦੋਂ ਸਿਆਸਤਾਂ ਮਾੜੀਆਂ ਹੋਣ। ਕਹਿੰਦੇ ਨੇ, ਜੈਸਾ ਰਾਜ ਵੈਸਾ ਸਮਾਜ, ਜਥਾ ਰਾਜਾ ਤਥਾ ਪਰਜਾ। ਸੋ ਜੇਕਰ ਸਿਸਟਮ ਠੀਕ ਹੋਏਗਾ ਤਾਂ ਸਮਾਜ ਠੀਕ ਹੋਏਗਾ, ਸਮਾਜ ਠੀਕ ਹੋਏਗਾ ਤਾਂ ਸਮਾਜ ਦੀ ਇਕਾਈ ਹੈ ਪਰਿਵਾਰ, ਪਰਿਵਾਰ ਠੀਕ ਹੋਣਗੇ, ਪਰਿਵਾਰ ਠੀਕ ਹੋਣਗੇ ਤਾਂ ਪਰਿਵਾਰ ਦੇ ਜਿਹੜੇ ਜੀਅ ਨੇ ਉਹਨਾਂ ਦੀ ਸੋਚ, ਸਮਝ, ਮਾਨਸਿਕਤਾ, ਰੁਚੀਆਂ, ਉਹ ਸਾਰਾ ਕੁਝ ਠੀਕ ਹੋਵੇਗਾ। ਸੋ ਦਿਲਰੋਜ਼ ਦੀ ਕਾਤਲ ਨੇ ਬਹੁਤ ਘਿਨਾਉਣਾ ਕੰਮ ਕੀਤਾ, ਉਸ ਨੂੰ ਮਿਸਾਲੀ ਸਜ਼ਾ ਮਿਲੀ ਹੈ, ਮਿਲਣੀ ਹੀ ਚਾਹੀਦੀ ਸੀ। ਅੱਜ ਅਦਾਲਤ ਨੇ ਵਧੀਆ ਮਿਸਾਲ ਵੀ ਪੈਦਾ ਕੀਤੀ ਹੈ, ਕਿਉਂਕਿ ਇਹ ਦਿਲਰੋਜ਼ ਦੇ ਮਾਪੇ ਤੇ ਮਾਪਿਆਂ ਦੇ ਨਾਲ ਨਾਲ ਉਹ ਸਾਰੇ ਲੋਕ ਜਿਹੜੇ ਇਸ ਘਟਨਾ ਨੂੰ ਸੁਣਿਆ ਹੋਇਆ ਸੀ, ਜਾਣਦੇ ਸਨ, ਉਹ ਇਹੀ ਚਾਹੁੰਦੇ ਸਨ ਕਿ ਇਹ ਜਿਹੜੀ ਵੱਡੀ ਸਜ਼ਾ ਇਸ ਮਾਮਲੇ 'ਚ ਮਿਲਣੀ ਚਾਹੀਦੀ ਹੈ, ਤਾਂ ਕਿ ਥੋੜਾ ਬਹੁਤ ਡਰ, ਭੈ, ਖੌਫ ਉਹਨਾਂ ਲੋਕਾਂ ਦੇ ਦਿਮਾਗਾਂ ਦੇ ਅੰਦਰ ਆਵੇ ਜਿਨ੍ਹਾਂ ਦੇ ਅੰਦਰ ਅਪਰਾਧੀ ਬਿਰਤੀ ਜਿਹੜੀ ਆ ਉਹ ਵਿਕਸਿਤ ਹੋ ਚੁੱਕੀ ਹੈ। ਭਾਵੇਂ ਮੂਲ ਕਾਰਨ, ਭਾਵੇਂ ਜੜ ਮਾਨਸਿਕਤਾ ਹੁੰਦੀ ਹੈ, ਪਰ ਫਿਰ ਵੀ ਡਰ ਹੋਣਾ ਜਾਂ ਨਾ ਹੋਣਾ, ਇਹਦੇ ਨਾਲ ਵੀ ਇੱਕ ਵੱਡਾ ਫਰਕ ਪੈਂਦਾ ਹੈ। ਸੋ ਜੇਕਰ ਕਾਨੂੰਨ ਦਾ ਜਾਂ ਸਜ਼ਾ ਦਾ ਡਰ ਨਾ ਹੋਵੇ ਤਾਂ ਇੱਥੇ ਬਹੁਤ ਕੁਝ ਹੋਰ ਅਜਿਹਾ ਹੋਵੇ ਜੋ ਰੁਕਿਆ ਹੋਇਆ, ਜੋ ਨਹੀਂ ਹੋ ਰਿਹਾ, ਤੇ ਅਜੇ ਜੋ ਹੋ ਰਿਹਾ ਹੈ ਉਹ ਰੁਕ ਸਕਦਾ ਹੈ ਜੇ ਕਾਨੂੰਨ ਵਿਵਸਥਾ ਤੇ ਨਿਆਂ ਇਸ ਤੋਂ ਵੀ ਵਧੀਆ ਬਣਾਇਆ ਜਾਵੇ। ਸੋ ਦੇਖੋ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਭਾਵੇਂ ਇੱਥੇ ਬਹੁਤ ਹਜ਼ਾਰਾਂ ਫੈਸਲੇ ਸਾਲਾਂ ਤੇ ਦਹਾਕਿਆਂ ਤੋਂ ਲਟਕੇ ਪਏ ਨੇ, ਕਿਉਂਕਿ ਨਿਆਂਪਾਲਿਕਾ ਦੇ ਵਿੱਚ ਜੱਜ ਵੀ ਬਹੁਤ ਘੱਟ ਸਰਕਾਰਾਂ ਨੇ ਲਾਏ ਹੋਏ ਨੇ, ਕੰਮ ਪੈਂਡਿੰਗ ਰਹਿ ਜਾਂਦਾ ਤੇ ਜਿਹੜਾ ਨਿਆਂ ਉਹ ਲਗਾਤਾਰ ਲਟਕਦਾ ਵੀ ਰਹਿੰਦਾ ਹੈ ਤੇ ਨਿਆਂ ਪ੍ਰਣਾਲੀ ਦੇ ਉੱਪਰ ਕਈ ਤਰ੍ਹਾਂ ਦੀ ਚਰਚਾ ਵੀ ਚੱਲਦੀ ਰਹਿੰਦੀ ਹੈ। ਪਰ ਅੱਜ ਦਾ ਫੈਸਲਾ ਜਿਹੜਾ ਹੈ ਉਹ ਮਿਸਾਲੀ ਫੈਸਲਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਖਰ ਕਾਰਨ ਕੀ ਹੈ, ਕਿਉਂ ਕੋਈ ਵਿਅਕਤੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੰਦਾ ਹੈ, ਜਿੱਦਾਂ ਦੀ ਘਟਨਾ ਉਸ ਮਾਸੂਮ ਦਿਲਰੋਜ਼ ਦੇ ਨਾਲ ਗੁਆਂਢ 'ਚ ਹੀ ਰਹਿੰਦੀ ਨੀਲਮ ਨੇ ਕੀਤੀ ਹੈ। ਦੇਖੋ, ਇਸ ਘਟਨਾ ਨੂੰ ਕੋਈ ਐਵੇਂ ਅੰਜਾਮ ਨਹੀਂ ਦਿੱਤਾ ਜਾਂਦਾ।
ਇਹਦੇ ਤਿੰਨ ਚਾਰ ਤਰ੍ਹਾਂ ਦੇ ਕਾਰਨ ਨੇ। ਇਹਦੇ ਕਾਰਨ ਸਮਾਜਿਕ ਨੇ, ਇਹਦੇ ਕਾਰਨ ਮਨੋਵਿਗਿਆਨਕ ਨੇ, ਇਹਦੇ ਕਾਰਨ ਆਰਥਿਕ ਵੀ ਨੇ ਔਰ ਇਹਦੇ ਸਭ ਤੋਂ ਮੇਨ ਕਾਰਨ ਜਾ ਕੇ ਰਾਜਨੀਤੀ ਨਾਲ ਜੁੜਦਾ ਹੈ, ਮਤਲਬ ਰਾਜਨੀਤਿਕ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਰਾਜਨੀਤੀ ਦਾ ਇਹਦੇ ਵਿੱਚ ਕੀ ਕਸੂਰ ਹੈ? ਵੇਖੋ, ਹਰ ਸਮਾਜ ਦੇ ਜਿਹੜੇ ਲੋਕ ਨੇ, ਉਹਨਾਂ ਦੀ ਸੋਚ, ਸਮਝ, ਵਿਚਾਰਧਾਰਾ ਨੂੰ ਰਾਜਨੀਤੀ ਤੈਅ ਕਰਦੀ ਹੈ, ਪ੍ਰਭਾਵਿਤ ਕਰਦੀ ਹੈ। ਰਾਜਨੀਤਿਕ ਤੇ ਆਰਥਿਕਤਾ, ਇਹ ਦੋ ਚੀਜ਼ਾਂ ਨੇ ਜਿਹੜੀਆਂ ਸਾਡੀ ਸਾਰਿਆਂ ਦੀ ਸੋਚ, ਸਮਝ, ਸਾਡੀ ਮਾਨਸਿਕਤਾ, ਸਾਡੇ ਕੰਮ ਢੰਗ ਨੂੰ ਤੈਅ ਕਰਦੀਆਂ ਨੇ। ਕਿਸੇ ਵੀ ਮਨੁੱਖ ਦੀ ਸੋਚ, ਸਮਝ ਤੇ ਮਾਨਸਿਕਤਾ ਦੇ ਉੱਪਰ ਉਸ ਦੇ ਘਰ ਦਾ ਮਾਹੌਲ, ਉਹਦੀ ਆਰਥਿਕ ਸਥਿਤੀ, ਉਹਦੀ ਆਲੇ ਦੁਆਲੇ ਦੀ ਸਥਿਤੀ, ਉਹਦੀ ਰਾਜਨੀਤਿਕ ਸਥਿਤੀ ਲਾਜ਼ਮੀ ਅਸਰਦਾਰ ਹੁੰਦੀ ਹੈ। ਔਰ ਜਿਹੜੇ ਸਮਾਜਾਂ ਦੇ ਵਿੱਚ ਇਹ ਸਾਰਾ ਕੁਝ ਜ਼ਿਆਦਾ ਵਾਪਰਦਾ ਹੈ, ਲਾਜ਼ਮੀ ਪਹਿਲਾਂ ਤਾਂ ਉੱਥੇ ਰਾਜਨੀਤਿਕ ਪ੍ਰਬੰਧ ਜਿਹੜਾ ਉਹ ਗਲਤ ਹੁੰਦਾ, ਤੇ ਰਾਜਨੀਤਿਕ ਪ੍ਰਬੰਧ ਗਲਤ ਹੋਣ ਕਰਕੇ ਸਮਾਜ ਦੀ ਉਸਾਰੀ ਗਲਤ ਹੋ ਰਹੀ ਹੁੰਦੀ ਆ, ਤੇ ਫਿਰ ਇਹੋ ਜਿਹੀ ਜਿਹੜੀ ਸੋਚ ਆ ਉਹ ਜ਼ਿਆਦਾ ਲੋਕਾਂ ਦੇ ਅੰਦਰ ਪਨਪਣੀ ਸ਼ੁਰੂ ਹੁੰਦੀ ਹੈ। ਅਸਲ ਦੇ ਵਿੱਚ ਮਾਸੂਮ ਦਿਲਰੋਜ਼ ਦੇ ਨਾਲ ਐਸੀ ਘਟਨਾ ਕਰਨ ਵਾਲੀ ਮਹਿਲਾ ਵਰਗੀ ਇਹ ਵਿਅਕਤੀਆਂ ਦੀ ਦਿਮਾਗੀ ਸਥਿਤੀ ਬਿਮਾਰ ਹੁੰਦੀ ਆ, ਉਹ ਠੀਕ ਨਹੀਂ ਹੁੰਦੇ। ਉਹਨਾਂ ਨੂੰ ਬਹੁਤ ਗੰਭੀਰ ਮਾਨਸਿਕ ਪ੍ਰੋਬਲਮ, ਜਿਹੜੇ ਮਨੋਰੋਗ ਹੁੰਦਾ, ਉਹ ਹੁੰਦਾ। ਪਰ ਕਿਉਂਕਿ ਸਾਡੇ ਸਮਾਜ ਦੇ ਵਿੱਚ ਮਨੋਰੋਗਾਂ ਦੀ ਜਾਣਕਾਰੀ ਨਾ ਹੋਣ ਕਰਕੇ ਅਸੀਂ ਉਹਨਾਂ ਨੂੰ ਆਮ ਤੇ ਸਹੀ ਮਨੁੱਖ ਸਮਝ ਰਹੇ ਹੁੰਨੇ ਆ। ਸਵਾਲ ਇਹ ਹੈ ਕਿ ਉਹ ਮਨੋਰੋਗੀ ਕਿਉਂ ਹੋ ਜਾਂਦੇ ਨੇ? ਉਹ ਮਨੋਰੋਗੀ, ਉਹਨਾਂ ਦੇ ਹਾਲਾਤ, ਉਹਨਾਂ ਦੀਆਂ ਸਥਿਤੀਆਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਕਿ ਹੌਲੀ-ਹੌਲੀ ਉਹਨਾਂ ਦੀ ਮਾਨਸਿਕਤਾ ਉਹਨਾਂ ਨੂੰ ਐਦਾਂ ਦਾ ਮਨੋਰੋਗ ਦਾ ਸ਼ਿਕਾਰ ਬਣਾ ਦਿੰਦੀ ਹੈ। ਭਾਵੇਂ ਕਿ ਉਹ ਨਿਰਦੋਸ਼ ਨਹੀਂ ਹਨ, ਉਹ ਗੁਨਾਹਗਾਰ ਨੇ, ਉਹਨਾਂ ਨੂੰ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਹੈ, ਪਰ ਐਸੀ ਮਾਨਸਿਕਤਾ ਬਣਦੀ ਕਿਉਂ ਆ, ਇਹਦੀ ਜੜ ਕਿੱਥੇ ਹੈ, ਇਸ ਨੂੰ ਵੀ ਲੱਭਣਾ ਫਰੋਲਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਇੱਥੋਂ ਤੱਕ ਨਾ ਜਾਵਾਂਗੇ ਤਾਂ ਫਿਰ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਨੂੰ ਸੁਣਨ ਨੂੰ ਮਿਲਦੀਆਂ ਰਹਿ ਸਕਦੀਆਂ ਹੁੰਦੀਆਂ ਨੇ। ਤੁਸੀਂ ਦੇਖੋ, ਸਾਡੇ ਸਮਾਜ ਦੇ ਵਿੱਚ ਇਸ ਟਾਈਮ ਵੱਡੀ ਗਿਣਤੀ ਲੋਕ ਨੇ ਜਿਹੜੇ ਉਹ ਆਰਥਿਕ ਤੰਗੀਆਂ ਦਾ ਸ਼ਿਕਾਰ ਨੇ, ਘਰੇਲੂ ਕਲੇਸ਼ਾਂ ਦਾ ਸ਼ਿਕਾਰ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦੇ ਬਾਵਜੂਦ ਉਹਨਾਂ ਤੋਂ ਇਲਾਜ ਨਹੀਂ ਕਰਵਾਏ ਜਾ ਰਹੇ। ਦੇਖੋ, ਮੈਂ ਦਿਲਰੋਜ਼ ਦੀ ਕਾਤਲ ਨੂੰ ਬਿਲਕੁਲ ਕਾਤਲ ਸਮਝਦਾ ਔਰ ਮੈਂ ਕਹਿਣਾ ਕਿ ਅਦਾਲਤ ਨੇ ਜਿਹੜੀ ਮਿਸਾਲੀ ਸਜ਼ਾ ਦਿੱਤੀ ਆ, ਬਿਲਕੁਲ ਦੇਣੀ ਚਾਹੀਦੀ ਹੈ, ਪਰ ਨਾਲ ਦੀ ਨਾਲ ਮੈਂ ਕਹਿਣਾ ਕਿ ਅਜਿਹੇ ਵਿਅਕਤੀ, ਇਹਨਾਂ ਦੀ ਸੋਚ ਇੱਥੋਂ ਤੱਕ ਨਿੱਘਰਨ ਦੇ ਜਿਹੜੇ ਕਾਰਨ ਨੇ, ਉਹਨਾਂ ਦੇ ਉੱਪਰ ਗੱਲ ਕਰਨੀ ਬਹੁਤ ਜ਼ਰੂਰੀ ਹੈ। ਅੱਜ ਦਿਲਰੋਜ਼ ਦੀ ਕਾਤਲ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਦਿੱਤੀ ਹੈ, ਸਜ਼ਾ ਮਿਸਾਲੀ ਹੈ, ਲੋਕ ਇਹੀ ਸਜ਼ਾ ਉਡੀਕ ਰਹੇ ਸਨ। ਬਹੁਤ ਮਿਹਰਬਾਨੀ, ਸ਼ੁਕਰੀਆ।